ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਏ ਵੀ ਜਿਵੇਂ ਆਪਣੇ ਜੀ ਫਾਰਮ ਦੇ ਉੱਤੇ ਗਾਵਾਂ ਨੂੰ ਥੋੜੀ ਮੋਟੀ ਪ੍ਰੋਬਲਮ ਆਉਂਦੀ ਆ, ਕਿਸੇ ਨੂੰ ਬੁਖਾਰ ਹੋ ਗਿਆ ਮੌਸਮ ਬਦਲਦੀ ਕਰਕੇ, ਜਾਂ ਕਿਸੇ ਨੂੰ ਕੋਈ ਪੇਟ ਦਰਦ ਹੋ ਗਿਆ, ਜਾਂ ਕੋਈ ਛੋਟੀ ਮਸਟੈਟਸ, ਹਲਕੀ ਮਸਟੈਟਸ ਆ, ਜਿਵੇਂ ਵੀ ਡਾਕਟਰ ਦੇ ਆਉਣ ਤੋਂ ਪਹਿਲਾਂ ਜਿਹੜਾ ਆਪਾਂ ਇਲਾਜ ਕਰਨਾ, ਤਾਂ ਆਪਾਂ ਕਿਹੜੇ ਕਿਹੜੇ ਇੰਜੈਕਸ਼ਨ ਨੇ ਜਿਹੜੇ ਆਪਣੇ ਫਾਰਮ ਦੇ ਉੱਤੇ ਰੱਖ ਸਕਦੇ ਆ, ਜਿਹੜਾ ਆਪਾਂ ਡਾਕਟਰ ਦੇ ਆਉਣ ਤੋਂ ਪਹਿਲਾਂ ਆਪਾਂ ਆਪਣਾ ਐਮਰਜੈਂਸੀ ਇਲਾਜ ਆ ਜਿਹੜਾ ਕਰ ਸਕਦੇ ਆ। ਬਾਕੀ ਡਾਕਟਰ ਦੀ ਸਲਾਹ ਵੀ ਜ਼ਰੂਰ ਲੈਣੀ ਆ, ਜਾਣੀ ਜਾਣੀ ਡਾਕਟਰ ਦੇ ਆਉਣ ਤੋਂ ਪਹਿਲਾਂ ਆਪਾਂ ਇਹ ਟੀਕਿਆਂ ਨਾਲ ਕਾਫੀ ਹੈਲਪ ਆਪਾਂ ਨੂੰ ਮਿਲ ਸਕਦੀ ਹੈ ਪਸ਼ੂ ਦੇ ਜਿਹੜੇ ਹਲਕੇ ਕੋਈ ਬੁਖਾਰ ਆ, ਜਿਵੇਂ ਹੋਰ ਆ ਕੁਛ ਰੋਗਾਂ ਦੀ, ਉਹਨਾਂ ਦਾ ਇਲਾਜ ਕਰਨ ਲਈ। ਉਹ ਤੁਹਾਨੂੰ ਦਿਖਾਉਣਾ ਜੀ ਅੱਜ ਆਪਾਂ ਕਿਹੜੇ ਕਿਹੜੇ ਟੀਕੇ ਨੇ। ਇੱਕ ਤੁਹਾਨੂੰ ਆਪਾਂ ਦਵਾਈ ਦਿਖਾਉਣਾ, ਦੂਜੀ ਲੀਵਰ ਵਾਸਤੇ। ਹਾਂਜੀ, ਦੱਸੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆਪਣੇ ਇੱਕ ਆਹ ਤਾਂ ਲੀਵਰ ਟੌਨਿਕ ਆ ਜੀ।
ਇਹ ਕਾਹਦੇ ਵਾਸਤੇ ਕੰਮ ਆਉਣਾ?
ਇਹ ਕੋਈ ਡੰਗਰ ਜਿਵੇਂ ਬਿਮਾਰ ਹੋ ਗਿਆ, ਬਿਮਾਰੀ ਤੋਂ ਬਾਅਦ ਖਾਂਦਾ ਪੀਂਦਾ ਨਹੀਂ, ਫੀਡ ਘੱਟ ਖਾਂਦਾ ਹੋਵੇ, ਤੇ ਜਿਵੇਂ ਕਿ ਕੋਈ ਡੰਗਰ ਸੂਣ ਤੋਂ ਬਾਅਦ ਖਾਂਦੇ ਨਹੀਂ ਹੈਗੇ, ਸੁੰਘ ਕੇ ਹੀ ਛੱਡੀ ਜਾਂਦੇ ਨੇ, ਉਹਦੇ ਵਾਸਤੇ ਆ ਜੀ।
ਹਾਂ, ਹੂੰ ਹੂੰ
ਇਹਦਾ ਰਿਜ਼ਲਟ ਬਹੁਤ ਵਧੀਆ।
ਜਿਵੇਂ ਰਿਕਵਰੀ ਵਾਸਤੇ ਲਾ ਲਾ, ਜਿਵੇਂ ਕੋਈ ਬਿਮਾਰ ਹੋ ਕੇ ਹਟਿਆ ਪਸ਼ੂ ਜਾਂ ਊਂ ਨਹੀਂ ਖਾਂਦਾ, ਸੂ ਸਮੇਂ ਸੂ ਪਿਆ, ਸੂਣ ਤੋਂ ਬਾਅਦ ਕਈ ਵਾਰ ਆਫ ਫੀਡ ਹੋ ਜਾਂਦਾ।
ਹਾਂ ਹਾਂ, ਜਿਵੇਂ ਕੋਈ ਬਿਮਾਰ ਹੋ ਕੇ ਹਟਿਆ, ਨਹੀਂ ਖਾਂਦਾ ਹੈਗਾ। ਹਾਂ, ਸੂਣ ਤੋਂ ਬਾਅਦ ਨਹੀਂ ਖਾਂਦਾ ਹੈਗਾ ਕਈ ਵਾਰ, ਤੇ ਇਹਦੇ ਨਾਲ ਜਾਣੀ ਦੁੱਗਣਾ ਹੀ ਖਾਣ ਲੱਗ ਜਾਂਦਾ।
ਹੂੰ ਮਾੜੇ ਜਿਹੇ ਦਿਖਾ ਦੇ ਸਮਾਰ ਕੇ ਨੌ ਨੂੰ।
ਇਹ ਐਮੀ ਕੰਪਨੀ ਦੀ ਆ,
ਹਾਂਜੀ, ਐਮ ਐਲ ਕੰਪਨੀ ਦੀ ਆ, ਐਮਲੀ ਕੇਅਰ ਡੀ ਐਸ।
ਡੀ ਐਸ। ਇਹ ਅੱਧਾ ਲੀਟਰ ਮਿਲ ਜਾਂਦੀ ਆ ਚਾਰ ਸੌ ਸੱਠ ਕੁ ਰੁਪਈਆਂ ਦੀ।
ਠੀਕ ਹੈ।
ਦੂਈ ਨਾਲੋਂ ਮਹਿੰਗੀ ਜ਼ਰੂਰ ਆ, ਪਰ ਪੈਂਦੀ ਵੀ ਅੱਧੀ ਆ। ਇਹ ਤੀਹ ਐਮ ਐਲ ਪੈਂਦੀ ਆ ਬੜੇ ਡੰਗਰ ਨੂੰ।
ਹੂੰ
ਜਿਵੇਂ ਆਪਾਂ ਬਰੋਟੋਨ ਲੈਂਦੇ ਆ, ਉਹ ਪੰਜਾਹ ਐਮ ਐਲ ਪਾਉਣੀ ਪੈਂਦੀ ਆ, ਉਹਦੇ ਨਾਲੋਂ ਪੈਂਦੀ ਇਹ ਅੱਧੀ ਆ ਤੇ ਰਿਜ਼ਲਟ ਉਹਦੇ ਨਾਲੋਂ ਦੁੱਗਣਾ ਇਹਦਾ।
ਹੂੰ ਹਾਂ, ਠੀਕ ਹੈ। ਯਾਨੀ ਇਹ ਪ੍ਰੋਡਕਟ ਸਾਡਾ ਆਪਦਾ ਵਰਤਿਆ ਹੋਇਆ ਜੀ, ਅਸੀਂ ਤਕਰੀਬਨ ਦੋ ਲੀਟਰ ਇਹਦੇ ਵਰਤ ਚੁੱਕੇ ਹਾਂ, ਦੋ ਤਿੰਨ ਲੀਟਰ।
ਹਾਂ, ਜਾਣੀ ਅੱਜ ਆਪਾਂ ਪਾ ਦਈਏ ਪਸ਼ੂ ਨੂੰ ਤਾਂ ਤੁਹਾਨੂੰ ਦੂਏ ਦਿਨ ਦੱਸੂਗਾ।
ਹੂੰ ਹਾਂ, ਇਹਦਾ ਰਿਜ਼ਲਟ
ਸੰਨੀ ਨਾ ਖਾਂਦਾ ਹੋਵੇ, ਸੰਨੀ ਖਾਣ ਲੱਗ ਜੂ, ਕੋਈ ਵੀ ਪ੍ਰੋਬਲਮ ਹੋਵੇ, ਇਹ ਚਾਹੀਦੀ ਜ਼ਰੂਰ ਦਿਆ ਕਰੋ ਲੀਵਰ ਟੌਨਿਕ।
ਹੂੰ ਹੂੰ
ਕੋਈ ਛੋਟੇ ਆਪਣੇ ਕਟਰੂ ਬਸਰੂ ਨੇ, ਉਹਨਾਂ ਨੂੰ ਦਸ ਐਮ ਐਲ ਦੇ ਦਿਓ, ਉਹ ਵਧੀਆ ਖਾਣ ਲੱਗ ਜਾਂਦੇ ਨੇ।
ਹੂੰ
ਜਿਵੇਂ ਫੀਡ ਘੱਟ ਖਾਂਦੇ ਨੇ, ਉਹ ਵੀ ਖਾਣ ਲੱਗ ਜਾਂਦੇ ਨੇ।
ਹੂੰ ਹੂੰ
ਬਾਕੀ ਤੁਹਾਨੂੰ ਟੀਕੇ ਦਿਖਾਉਣੇ ਆਪਾਂ।
ਇਹਦਾ ਰਿਜ਼ਲਟ ਯਾਨੀ ਦੂਜੇ ਦਿਨ ਹੀ ਮਿਲੂਗਾ ਜੀ, ਜਿਵੇਂ ਆਮ ਦੂਇਆਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ, ਇਹਦਾ ਦੂਜੇ ਦਿਨ ਹੀ ਮਿਲ ਜਾਂਦਾ ਜੀ ਰਿਜ਼ਲਟ। ਆ ਤੁਸੀਂ ਦੇਖ ਸਕਦੇ ਹੋ, ਸਮਾਰ ਕੇ ਸਕਰੀਨਸ਼ਾਟ ਲੈ ਲਿਓ। ਤੇ ਬਾਕੀ ਆਪਾਂ ਦਿਖਾਉਣੇ ਦੂਜੇ ਟੀਕੇ ਜੀ, ਜਿਹੜੇ ਆਪਣੇ ਬੁਖਾਰ 'ਚ ਜਾਂ ਹੋਰ ਉਹ 'ਚ ਲੱਗਦੇ ਨੇ। ਹਾਂ ਜੀ, ਆਹ ਆ ਗਿਆ ਜੀ ਆਪਣੇ ਇੰਜੈਕਸ਼ਨ, ਜਿਹੜੇ ਤੁਹਾਨੂੰ ਕਿਹਾ ਸੀ ਇੰਜੈਕਸ਼ਨ ਦਿਖਾਉਣੇ ਨੇ। ਇਹ ਆਪਣੇ ਫਾਰਮ ਤੇ ਰੱਖਣੇ ਜ਼ਰੂਰੀ ਨੇ ਜੀ।
ਦਿਖਾਓ ਜੀ ਕਿਹੜੇ ਨੇ।
ਜਿਵੇਂ ਬੁਖਾਰ ਹੁੰਦਾ, ਸਭ ਤੋਂ ਪਹਿਲਾਂ ਤਾਂ ਲਾ ਲਓ ਬੁਖਾਰ ਦਾ ਲਾ ਲਓ ਵੀ ਕਿਸੇ ਮੌਸਮ ਬਦਲਣ ਨਾਲ ਹੋ ਗਿਆ ਬੁਖਾਰ ਜਾਂ ਕਿਸੇ ਵੀ ਤਰੀਕੇ ਨਾਲ ਬੁਖਾਰ ਹੋ ਗਿਆ, ਤੁਸੀਂ ਪਹਿਲਾਂ ਟੈਂਪਰੇਚਰ ਦੇਖ ਲੈਣਾ ਬੁਖਾਰ ਦਾ। ਆਪਾਂ ਨੂੰ ਪਸ਼ੂ ਦਾ ਲੱਗ ਜਾਂਦਾ ਵੀ ਪਸ਼ੂ ਡਾਊਨ ਖੜਾ। ਕਈ ਵਾਰ ਰਾਤ ਬਰਾਤੇ ਹੋ ਜਾਂਦਾ, ਡਾਕਟਰ ਉਹ ਟਾਈਮ ਤੇ ਮੌਜੂਦ ਨਹੀਂ ਹੁੰਦਾ ਆਪਣੇ ਕੋਲ, ਤਾਂ ਤੁਸੀਂ ਟੈਂਪਰੇਚਰ ਮੀਟਰ ਜਿਹੜਾ ਆਉਂਦਾ ਥਰਮਾਮੀਟਰ, ਉਹਦੇ ਨਾਲ ਉਹਦਾ ਟੈਂਪਰੇਚਰ ਦੇਖਣਾ ਹੈ। ਇੱਕ ਸੌ ਇੱਕ ਡਿਗਰੀ, ਇੱਕ ਸੌ ਦੋ ਤੱਕ ਤਾਂ ਠੀਕ ਆ। ਜੇ ਉਸ ਤੋਂ ਉੱਪਰ ਬੁਖਾਰ ਹੁੰਦਾ ਤਾਂ ਪਸ਼ੂ ਦੇ ਤੁਸੀਂ ਆਹ ਟੀਕੇ ਲਾ ਸਕਦੇ ਹੋ। ਆਹ ਹੈ ਜੀ ਮੈਲ ਮੈਲੋਨੈਕਸ ਪਲੱਸ, ਮੈਲੋਕਸੀਕੈਮ ਤੇ ਪੈਰਾਸੀਟਾਮੋਲ ਹੁੰਦਾ ਜੀ ਇਹ 'ਚ। ਇਹ ਬੁਖਾਰ ਵਾਸਤੇ ਆਉਂਦਾ। ਨਾਲ ਇਹਦੇ ਆਪਾਂ ਨੇ ਆਹ ਐਂਟੀਬਾਇਓਟਿਕ ਲਾ ਦੇਣਾ ਜੀ ਇੱਕ ਐਨਰੋਸਨ, ਦਿਖਾ ਦੇ ਸਮਾਰ ਕੇ, ਮੈਲੋਕਸੀਕੈਮ ਤੇ ਐਨਰੋਸਨ ਜੀ।
ਠੀਕ
ਇਹ ਦੋ ਟੀਕੇ ਆਪਾਂ ਨੇ ਬੁਖਾਰ ਖਾਤਰ ਆਪਣਾ ਵਧੀਆ ਇਹਨਾਂ।
ਠੀਕ ਹੈ ਜੀ। ਇਹ ਕਿੰਨੇ ਕੀ ਐਮ ਐਲ ਲੱਗਣਗੇ, ਇਹ ਵੀ ਦੱਸ ਦਿਓ।
ਇਹ ਆਹ ਤਾਂ ਲੱਗੂਗਾ ਜੀ ਵੀਹ ਐਮ ਐਲ ਬੁਖਾਰ ਦਾ, ਆਹ ਲੱਗੂਗਾ ਜੀ ਆਪਣਾ ਪੰਦਰਾਂ ਐਮ ਐਲ ਐਨਰੋਸਨ ਆ ਜਿਹੜਾ।
ਠੀਕ ਹੈ।
ਇਹ ਬਾਕੀ ਬਾਡੀ weight ਦੇ ਹਿਸਾਬ ਨਾਲ ਲਾ ਦਿਓ ਤੁਸੀਂ, ਛੋਟੇ ਪਸ਼ੂ ਦੇ ਘੱਟ ਲੱਗਣਗੇ, ਯਾਨੀ ਵੱਡੀ ਗਾਂ ਦੇ ਦੱਸਦੇ ਆਪਾਂ ਇਹ, ਬਾਕੀ ਤੇ ਲਿਖਿਆ ਹੋਇਆ ਹੁੰਦਾ ਬਾਡੀ weight ਦੇ ਹਿਸਾਬ ਨਾਲ ਕਿੰਨਾ ਲੱਗੂਗਾ।
ਠੀਕ ਹੈ।
ਇਹ ਦੋ ਟੀਕੇ ਆਪਣੇ ਬੁਖਾਰ ਦੇ ਵਿੱਚ ਲੱਗ ਜਾਣਗੇ ਜੀ। ਤੇ ਨਾਲ ਅੱਗੇ ਆ ਗਿਆ ਜੀ ਆਪਣਾ, ਕਈ ਵਾਰ ਮਸਟੈਟਸ ਹੁੰਦੀ ਹੈ, ਜਿਵੇਂ ਹਲਕੀ ਮਸਟੈਟਸ ਹੋ ਗਈ ਪਸ਼ੂ ਨੂੰ, ਹਾਂ ਥਣ 'ਚ ਸਿੱਧੀ ਆਵੇ ਜਾਂ ਸੋਜ ਆ ਜੇ, ਮਸਟੈਟਸ ਹੋ ਜੇ, ਵੀ ਡਾਕਟਰ ਨੂੰ ਆਪਾਂ ਨਹੀਂ ਅਵੇਲੇਬਲ ਹੈਗਾ, ਤਾਂ ਤੁਸੀਂ ਆਹ ਲਗਾ ਸਕਦੇ ਹੋ।
ਹੂੰ, ਛਿੱਦੀ ਆਉਣ ਥਣਾਂ 'ਚ।
ਆਹ ਕਹਿੰਦਾ ਜੀ ਮੈਗਲੋਡਾਇਨ, ਇਹ ਸੋਜ ਵਾਸਤੇ ਲੱਗਦਾ। ਤੇ ਆਹ ਇਹਦੇ ਨਾਲ ਆਪਾਂ ਨੇ ਜ਼ਰੂਰ ਲਾਉਣਾ ਜੀ, ਇਹ ਸੀਮੈਕ ਦਾ ਇੰਜੈਕਸ਼ਨ ਹੈ ਜੀ, ਇਸ ਵਿੱਚ ਐਸਕੋਰਬਿਕ ਐਸਿਡ ਹੁੰਦਾ। ਇਹ ਦੋਏ ਲਾਉਣੇ ਨੇ ਤੇ ਇਹਦੇ ਨਾਲ ਇੱਕ ਐਂਟੀਬਾਇਓਟਿਕ ਜ਼ਰੂਰ ਲਾਉਣਾ। ਇਹ ਤਿੰਨ ਟੀਕੇ ਆਪਣੇ ਮਸਟੈਟਸ ਦੇ ਵਿੱਚ ਪੂਰਾ ਵਧੀਆ ਵਰਕ ਕਰਦੇ ਨੇ ਜੀ।
ਠੀਕ ਹੈ ਜੀ।
ਤੇ ਆਪਣਾ ਅੱਗੇ ਆ ਗਿਆ ਜੀ ਆਪਣਾ, ਜੇ ਆਪਾਂ ਮੰਨ ਲਓ ਪਸ਼ੂ ਦਾ ਕਈ ਵਾਰ ਪੈਰ ਦੀ ਪ੍ਰੋਬਲਮ ਆ ਜਾਂਦੀ ਹੈ ਜੀ, ਪੈਰ ਤੋਂ, ਹਾਂ ਪੈਰ ਤੋਂ ਲੰਗ ਮਾਰਦਾ, ਦਰਦ ਕਰਦਾ, ਤਾਂ ਤੁਸੀਂ ਆਹ ਆਉਂਦਾ ਜੀ ਮੈਕਸਟੋਲ ਦਾ ਇੰਜੈਕਸ਼ਨ, ਇਹਦੇ ਵਿੱਚ ਹੈਗਾ ਜੀ ਟੋਲਫੈਨਾਮਾਈਕ ਐਸਿਡ, ਇਹ ਲਗਾ ਸਕਦੇ ਹੋ ਤੁਸੀਂ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ।
ਜਿਵੇਂ ਲੰਗ ਮਾਰਨ ਲੱਗ ਜਾਂਦਾ। ਠੀਕ ਹੈ। ਇਹ ਗੱਭਣ ਨਹੀਂ ਲੱਗਦਾ।
ਇਹ ਚੌਵੀ ਘੰਟਿਆਂ ਬਾਅਦ ਲੱਗਦਾ, ਗੱਭਣ ਦੇ ਵੀ ਲੱਗ ਜਾਂਦਾ, ਚੌਵੀ ਘੰਟਿਆਂ ਬਾਅਦ ਲੱਗੂ ਜਾਣੀ ਇਹ।
ਠੀਕ ਹੈ ਜੀ। ਕਿਵੇਂ ਚੌਵੀ ਘੰਟੇ?
ਜਿਵੇਂ ਅੱਜ ਲਾਤਾ ਆਪਾਂ ਤਾਂ ਦੂਸਰੇ ਦਿਨ ਇੱਕ ਦਿਨ ਛੱਡ ਕੇ ਲੱਗੂਗਾ, ਜਿਵੇਂ ਅੱਜ ਲਾਤਾ ਇੱਕ ਦਿਨ ਛੱਡ ਕੇ ਫਿਰ ਤੀਜੇ ਦਿਨ ਲੱਗੂ ਜਾਣੀ।
ਠੀਕ ਹੈ। ਠੀਕ
ਇਹ ਆਪਣਾ ਦਰਦ ਤੋਂ ਆ ਗਿਆ ਪੈਰਾਂ ਪੂਰਾਂ ਵਾਸਤੇ, ਹੈ ਨਾ ਜੀ। ਜੇ ਆਹ ਆਪਣਾ ਆ ਗਿਆ ਜੀ ਭੁੱਖ ਵਾਸਤੇ ਬੈਲੇ ਮਲ, ਜੇ ਕਈ ਵਾਰ ਪਸ਼ੂ ਥੋੜ੍ਹਾ ਜਿਹਾ ਘੱਟ ਖਾਂਦਾ ਤਾਂ ਅਸੀਂ ਆਹ ਟੀਕਾ ਜਿਹੜਾ ਭੁੱਖ ਵਾਸਤੇ ਵੀ ਲਗਾ ਸਕਦੇ ਹੋ। ਇੱਕ ਟੀਕਾ ਇੰਜੈਕਸ਼ਨ ਆਪਣਾ ਆ ਗਿਆ ਜੀ, ਇਹ ਹੈਗਾ ਜੀ ਆਪਣੀ ਜਿਵੇਂ ਪਸ਼ੂ ਦੇ ਟੀਕੇ ਲੱਗਣ ਤੋਂ ਬਾਅਦ ਥੋੜ੍ਹਾ ਜਿਹਾ ਆਫ ਫੀਡ ਹੁੰਦਾ, ਉਹਦੀ ਰਿਕਵਰੀ ਖਾਤਰ ਆਈ। ਇਹ ਵਿਟਾਮਿਨਸ ਨੇ ਇਹਦੇ ਵਿੱਚ, vitamin B one, vitamin six, vitamin B twelve. ਇਹ ਟਰੈਵੀਬੈਟ ਇੰਜੈਕਸ਼ਨ ਹੈ ਜੀ, ਇਹ ਥੋੜ੍ਹਾ ਜਿਹਾ ਜਾਨੀ ਰਿਕਵਰੀ ਦਿੰਦਾ ਪਸ਼ੂ ਨੂੰ ਬਿਮਾਰ ਤੋਂ ਬਾਅਦ। ਆਪਾਂ ਜਦ ਠੀਕ ਕਰ ਹੁੰਦਾ ਪਸ਼ੂ ਤਾਂ ਆਹ ਲਾ ਦੇਵੇ ਇੱਕ ਡੋਜ਼ ਇਹਦੀ ਵੀ।
ਠੀਕ ਹੈ ਜੀ।
ਬਸ ਜੀ ਇਹੀ ਇੰਜੈਕਸ਼ਨ। ਤੇ ਜੇ ਤੁਸੀਂ ਇੰਨੇ ਕੁ ਇੰਜੈਕਸ਼ਨ ਘਰੇ ਰੱਖ ਲਓਗੇ ਤਾਂ ਤੁਹਾਡਾ ਜਿਵੇਂ ਡਾਕਟਰ ਕਈ ਵਾਰ ਮੌਜੂਦ ਨਹੀਂ ਹੁੰਦਾ ਮੌਕੇ, ਤਾਂ ਤੁਸੀਂ ਇਹਦੇ ਨਾਲ ਆਪਣਾ ਰਿਕਵਰ ਕਰ ਸਕਦੇ ਹੋ। ਬਾਕੀ ਡਾਕਟਰ ਦੀ ਸਲਾਹ ਵੀ ਜ਼ਰੂਰ ਲੈਣੀ, ਦੂਜੇ ਦਿਨ ਆਪਾਂ ਨੇ ਪਸ਼ੂ ਡਾਕਟਰ ਨੂੰ ਵੀ ਆਪਾਂ ਦਿਖਾਉਣਾ ਜ਼ਰੂਰੀ ਆ ਡਾਕਟਰ।
ਉਹ ਜੇ ਦੁਬਾਰਾ ਚੜ੍ਹਦਾ ਬੁਖਾਰ?
ਹਾਂ, ਜੇ ਦੁਬਾਰਾ ਚੜ੍ਹਦਾ ਤਾਂ ਤੁਸੀਂ ਡਾਕਟਰ ਦੀ ਸਹਾਇਤਾ ਜ਼ਰੂਰ ਲਿਓ।
ਠੀਕ ਹੈ ਜੀ।
ਹਾਂ ਜੀ, ਠੀਕ ਆ। ਤੇ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਦੱਸੋ ਮਾੜਾ ਜਿਹਾ ਬੋਲੋ।
ਬਸ ਇੱਕ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਕੱਲ੍ਹ ਨੂੰ ਤੁਹਾਡੇ ਵਾਸਤੇ ਨਵੀਂ ਵੀਡੀਓ ਦੇ ਮੈਸੇਜ ਕਈ ਆਏ ਦੀ ਫੀਡ ਬਾਰੇ।
ਹੂੰ। ਹਾਂ ਜੀ।
ਕੱਲ੍ਹ ਨੂੰ ਤੁਹਾਨੂੰ ਆਪਾਂ ਫੀਡ ਬਾਰੇ ਬਹੁਤ ਵਧੀਆ ਫਾਰਮੂਲੇ ਨਾਲ ਤਿਆਰ ਹੁੰਦੀ ਆ ਬੰਦੇ ਦੀ ਫੀਡ, ਉਹ ਦਿਖਾਵਾਂਗੇ।
ਹੂੰ।
ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।